ਹਲਕਾ ਸ਼ੁਤਰਾਣਾ ਦੇ ਘੱਗਰ ਨੇੜਲੇ ਸੜਕਾਂ ਦੇ ਹਾਲਾਤ ਤੁਹਾਨੂੰ ਇਸ ਵਕਤ ਦਿਖਾਉਂਦੇ ਹਾਂ ਕਿ ਇਸ ਤਰ੍ਹਾਂ ਦੇ ਹਾਲਾਤ ਨੇ, ਜਿਹੜੀ ਕਿ ਜੈਖਰ ਮੋਮੀਆਂ ਤੋਂ ਲਾਣੇ ਨੂੰ ਹਰਿਆਣੇ ਨੂੰ ਜੋੜਨ ਵਾਲੀ ਸੜਕ ਦੇ ਤੁਹਾਨੂੰ ਦਿਖਾਉਂਦੇ ਕਿਸ ਤਰ੍ਹਾਂ ਖੱਡੇ ਪਏ ਹੋਏ ਨੇ ਔਰ ਲੋਕਾਂ ਦੇ ਕਈ ਵਾਰੀ ਸੜਕੀ ਹਾਦਸੇ ਵੀ ਵਾਪਰ ਗਏ ਨੇ। ਇੱਥੇ ਲੋਕ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ। ਕਾਫੀ ਏਰੀਆ ਹੈ ਜਿਹੜਾ ਕਿ ਇੱਥੇ ਕਾਫੀ ਲੰਮੇ ਸਮੇਂ ਤੋਂ ਇਹ ਜਿਹੜੀ ਸੜਕ ਦੇ ਹਾਲਾਤ, ਵੱਡੇ ਵੱਡੇ ਖੱਡੇ ਪਏ ਹੋਏ ਨੇ। ਹਰਿਆਣਾ ਪੰਜਾਬ ਨੂੰ ਜੋੜਨ ਵਾਲੀ ਸੜਕ ਹੈ ਇਹ। ਤੁਹਾਨੂੰ ਹੋਰ ਵੀ ਅਸੀਂ ਦਿਖਾਉਂਦੇ ਕਿਸ ਤਰ੍ਹਾਂ ਦੇ ਇਹ ਲੋਕ ਇੱਥੇ ਪਰੇਸ਼ਾਨ। ਇਹ ਸੜਕ ਦੇ ਹਾਲਾਤ ਤੁਹਾਨੂੰ ਦਿਖਾਵਾਂਗੇ, ਜਿਹੜੀ ਕਿ ਇਹ ਭੂੰਡਥੇ ਤੋਂ ਲਾਣਾ ਔਰ ਚੀਕੇ ਨੂੰ ਜਾਂਦੀ ਸੜਕ ਮਿਲਾਉਂਦੀ ਹੈ, ਜਿਹੜੀ ਪੰਜਾਬ ਤੇ ਹਰਿਆਣਾ ਦੇ ਜਿਹੜੀ ਮਿਲਾਉਂਦੀ ਹੈ। ਸੜਕ ਤੋਂ ਕਾਫੀ ਲੋਕ ਪਰੇਸ਼ਾਨ ਹੈ। ਇੱਥੇ ਲੋਕਾਂ ਨੇ ਕਹਿਣਾ ਹੈ ਕਿ ਇੱਥੇ ਕਈ ਵਾਰੀ ਆਉਂਦੇ ਜਾਂਦੇ ਰਸਤੇ ਦੇ ਵਿੱਚ ਐਡੇ ਐਡੇ ਵੱਡੇ ਖੱਡਿਆਂ ਦੇ ਵਿੱਚ ਜਿਹੜੇ ਉਹਨਾਂ ਦੇ ਮੋਟਰਸਾਈਕਲ ਵੀ ਜਾਂ ਗੱਡੀਆਂ ਵੀ ਜਾਂ ਕਈ ਵਾਰੀ ਟਰੈਕਟਰ ਤੇ ਬੈਠੇ ਹੁੰਦੇ, ਟਰਾਲੀ ਤੇ ਬੈਠੇ ਹੁੰਦੇ, ਉਹ ਵੀ ਇੱਥੇ ਡਿੱਗ ਜਾਂਦੇ ਆ, ਉਹਨਾਂ ਦੇ ਸੱਟਾਂ ਫੇਟਾਂ ਲੱਗਦੀਆਂ। ਇਹ ਕਾਫੀ ਜ਼ਿਆਦਾ ਵੱਡੀ ਸਮੱਸਿਆ ਹੈ ਇਸ ਇਲਾਕੇ ਦੇ ਵਿੱਚ ਇਹਨਾਂ ਨੂੰ। ਦੇਖਣ ਵਾਲੀ ਗੱਲ ਹੈ ਕਿ ਜਿਸ ਤਰ੍ਹਾਂ ਇਹ ਜਿਹੜੀ ਰੋਡ ਦੇ ਉੱਤੇ ਇਸ ਤਰ੍ਹਾਂ ਦੇ ਜਿਹੜੇ ਵੱਡੇ ਵੱਡੇ ਖੱਡੇ ਪਏ ਆ, ਕਈ ਵਾਰੀ ਸਕੂਲੀ ਬੱਚੇ ਵੀ ਜਾਂਦੇ ਆ, ਵਿਦਿਆਰਥੀ ਜਾਂਦੇ ਆ, ਪਰ ਇਸ ਤਰ੍ਹਾਂ ਜਦੋਂ ਇਹਨਾਂ ਖੱਡਿਆਂ ਦੇ ਵਿੱਚ ਕਈ ਵਾਰੀ ਡਿੱਗਦੇ ਆ ਜਾਂ ਕੱਪੜੇ ਲਿਬੜ ਜਾਂਦੇ ਆ ਉਹਨਾਂ ਦੇ, ਉਹ ਵੀ ਕਾਫੀ ਜ਼ਿਆਦਾ ਇੱਕ ਵੱਡੀ ਸਮੱਸਿਆ ਬਣੀ ਰਹਿੰਦੀ ਹੈ। ਪਰ ਇਹਦੇ ਨਾਲ ਨਾਲ ਹੀ ਤੁਹਾਨੂੰ ਹੋਰ ਵੀ ਦਿਖਾਵਾਂਗੇ ਕਿ ਇਸ ਤਰ੍ਹਾਂ ਇਹ ਜਿਹੜੇ ਇਸ ਏਰੀਏ ਦੇ ਵਿੱਚ ਲੋਕਾਂ ਦੀ ਆਵਾਜਾਈ ਆ, ਕਾਫੀ ਪਿੰਡ ਪੈਂਦੇ ਆ ਔਰ ਜਿਹੜੇ ਕਿ ਪੰਜਾਬ ਤੇ ਹਰਿਆਣਾ ਨੂੰ ਜੋੜਨ ਵਾਲੀ ਇਹ ਸੜਕ ਹੈ। ਸੜਕ ਦੇ ਜਿਹੜੇ ਹਾਲਾਤ ਇਸ ਵਕਤ ਦੇ ਤੁਹਾਨੂੰ ਦਿਖਾਵਾਂਗੇ, ਕਿਉਂਕਿ ਕਈ ਵਾਰੀ ਉਹ ਦੱਸਦੇ ਵੀ ਅਸੀਂ ਇੱਥੇ ਹਾਦਸੇ ਵੀ ਵਾਪਰ ਜਾਂਦੇ ਆ ਇਹ ਖੱਡਿਆਂ ਕਰਕੇ। ਪਰ ਇਸ ਵੱਲ ਸਰਕਾਰ ਨੂੰ ਧਿਆਨ ਦੇਣਾ ਪਵੇਗਾ, ਦੇਖਣਾ ਹੋਵੇਗਾ ਸਰਕਾਰ ਇਹਨਾਂ ਸੜਕਾਂ ਨੂੰ, ਜਿਹੜਾ ਕਿ ਬੈਕਵਰਡ ਏਰੀਏ ਦੀਆਂ ਸੜਕਾਂ ਜਿਹੜੀਆਂ ਬਣਾਉਂਦੀ ਹੈ, ਜਾਂ ਇਹ ਇਸੇ ਤਰ੍ਹਾਂ ਹੀ ਲੋਕ ਸੜਕਾਂ ਦੇ ਉੱਤੇ ਚੱਲਣ ਦੇ ਲਈ ਮਜਬੂਰ ਹੋਣਗੇ। ਘੱਗਰ ਦਰਿਆ ਤੋਂ ਪਾਰ ਕਰਨ ਵਾਲੀ ਸੜਕ, ਜਿਹੜੀ ਹਰਿਆਣੇ ਨੂੰ ਜੋੜਨ ਵਾਲੀ, ਹਰਿਆਣਾ ਅਤੇ ਪੰਜਾਬ ਨੂੰ ਜੋੜਨ ਵਾਲੀ ਸੜਕ, ਜਿਹੜੀ ਕਿ ਲਾਣਾ, ਭੂੰਡਥੇ ਝੀਲ ਅਤੇ ਮੋਮੀਆ ਜੈਖਰ ਤੱਕ ਪਹੁੰਚਾਉਣ ਵਾਲੀ ਜਿਹੜੀ ਸੜਕ ਹੈ, ਉਹ ਸੜਕ ਦਾ ਬੁਰਾ ਹਾਲ ਹੋਇਆ ਪਿਆ ਹੈ, ਕਿਉਂਕਿ ਉੱਥੋਂ ਦੇ ਵਸਨੀਕ ਦੱਸ ਰਹੇ ਨੇ ਕਿ ਇਹ ਘੱਟੋ ਘੱਟ 7-8 ਸਾਲ ਤੋਂ ਪਹਿਲਾਂ ਦੀ ਸੜਕ ਟੁੱਟੀ ਹੋਈ ਹੈ ਔਰ ਇਹਦਾ ਅਜੇ ਤੱਕ ਕਿਸੇ ਨੇ ਕੋਈ ਸਾਰ ਨਹੀਂ ਲਈ। ਜਿਹੜੀ ਸੜਕ ਦੇ ਵਿੱਚ 2-2 ਫੁੱਟ ਦੇ ਖੱਡੇ ਪਏ ਹੋਏ ਨੇ, ਵੱਡੇ ਵੱਡੇ ਖੱਡੇ ਪਏ ਹੋਏ ਨੇ, ਪਰ ਇਹਨਾਂ ਦੇ ਵਿੱਚ ਕਈ ਵਾਰੀ ਸੜਕੀ ਹਾਦਸੇ ਵਾਪਰਦੇ ਰਹਿੰਦੇ ਹਨ। ਇੱਥੇ ਇਸ ਵਕਤ ਜਿਹੜੇ ਕਿ ਕੁਛ ਲੇਡੀਜ਼ ਨੇ, ਉਹ ਦੱਸ ਰਹੀਆਂ ਨੇ ਕਿ ਕੱਲ੍ਹ ਟਰਾਲੀ ਦੇ ਵਿੱਚ ਜਾ ਰਹੀਆਂ ਸੀ ਕਿਸੇ ਦੇ ਝੋਨਾ ਲਾਉਣ ਵਾਸਤੇ ਔਰ ਟਰਾਲੀ ਵਿੱਚੋਂ ਬੁੜਕੀ ਜਦੋਂ ਤਾਂ ਉਹਦੇ ਵਿੱਚੋਂ ਤਿੰਨ ਚਾਰ ਲੇਡੀਜ਼ ਡਿੱਗ ਗਈਆਂ, ਜਿਹੜੀਆਂ ਉਹ ਇਸ ਵਕਤ ਹਸਪਤਾਲ ਦੇ ਵਿੱਚ ਦਾਖਲ ਕਰਾਈਆਂ ਗਈਆਂ ਨੇ। ਪਰ ਦੇਖਣ ਵਾਲੀ ਗੱਲ ਹੈ ਕਿ ਇਹ ਇੰਨੇ ਲੰਮੇ ਸਮੇਂ ਤੋਂ ਸੜਕ ਦੀ ਅਜੇ ਤੱਕ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਸਾਰ ਨਹੀਂ ਲਈ, ਕਿਉਂਕਿ ਆਮ ਆਦਮੀ ਪਾਰਟੀ ਤੇ ਇਹਨਾਂ ਦਾ ਕਹਿਣਾ ਹੈ ਕਿ ਵੱਡੇ ਭਰੋਸੇ ਸੀ, ਪਰ ਇਹ ਜਿਹੜੀ ਕਿ ਕਾਂਗਰਸ ਜਾਂ ਅਕਾਲੀ ਦਲ ਨੇ ਤਾਂ ਸਾਰ ਨਹੀਂ ਲਈ। ਇਹ ਹਰਿਆਣੇ ਨੂੰ ਜੋੜਨ ਵਾਲੀ ਸੜਕ ਜਿਹੜੀ ਕਿ ਬੈਕਵਰਡ ਏਰੀਏ ਦੇ ਵਿੱਚ ਆਂਦੀ ਹੈ, ਕਾਫੀ ਇਸ ਸੜਕ ਦੇ ਉੱਤੇ ਆਬਾਦੀ ਹੈ, ਪਿੰਡ ਹੈ ਔਰ ਕਾਫੀ ਲੋਕ ਜਿਹੜੇ ਕਿ ਇਸ ਵਕਤ ਜਿਹੜੇ ਦੱਸ ਰਹੇ ਨੇ ਕਿ ਇੱਥੇ ਸੜਕ ਦੇ ਉੱਤੇ ਲੰਘਣ ਸਮੇਂ ਜਿਹੜਾ ਉਹਨਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਸ ਵਾਸਤੇ ਸਰਕਾਰ ਨੂੰ ਕੋਈ ਨਾ ਕੋਈ ਫੌਰੀ ਕਦਮ ਚੱਕਣ ਦੀ ਜ਼ਰੂਰਤ ਹੈ। ਪਰ ਦੇਖਣ ਵਾਲੀ ਗੱਲ ਹੈ ਕਿ ਇੱਥੇ ਜਿਹੜੇ ਲੋਕ ਪਰੇਸ਼ਾਨ ਨੇ, ਜੇਕਰ ਇਹਨਾਂ ਦਾ ਕਹਿਣਾ ਹੈ ਕਿ ਕੋਈ ਘਰ ਦੇ ਵਿੱਚ ਬਿਮਾਰ ਹੋ ਜਾਵੇ ਜਾਂ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆ ਜਾਵੇ, ਬਿਮਾਰ ਹੋਵੇ ਜਾਂ ਕੋਈ ਐਂਬੂਲੈਂਸ ਵਗੈਰਾ ਬੁਲਾਉਣਾ ਹੋਵੇ, ਤਾਂ ਇਹਨਾਂ ਪਿੰਡਾਂ ਨੂੰ ਜਿਹੜੀ ਕਿ ਸੜਕ ਟੁੱਟੀ ਹੋਣ ਕਰਕੇ ਕੋਈ ਸਾਧਨ ਨਹੀਂ ਜਾ ਸਕਦਾ, ਜਿੱਥੇ ਮਰੀਜ਼ ਦੀ ਤਕਰੀਬਨ ਰਸਤੇ 'ਚ ਹੀ ਹਾਲਤ ਕਾਫੀ ਖਰਾਬ ਹੋ ਸਕਦੀ ਹੈ। ਪਰ ਇਸ ਲੋਕ ਜਿਹੜੇ ਨੇ ਇੱਥੇ ਘੱਗਰ ਏਰੀਏ ਦੇ ਜਿਹੜੇ ਕਿ ਮਾਰ ਦੀ ਵੀ ਝੱਲਦੇ ਨੇ ਔਰ ਜਿਹੜੇ ਹੋਰ ਸੜਕਾਂ ਦੀ ਵੀ ਇਹਨਾਂ ਨੂੰ ਬੜੀ ਵੱਡੀ ਸਮੱਸਿਆ ਰਹਿੰਦੀ ਹੈ, ਜਿੱਦਾਂ ਅਜੇ ਤੱਕ ਕਿਸੇ ਸਰਕਾਰੀ ਅਧਿਕਾਰੀ ਨੇ ਇਹਨਾਂ ਦੀ ਸਾਰ ਨਹੀਂ ਲਈ। ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ ਲੋਕ। ਅਸੀਂ ਤੁਹਾਨੂੰ ਇੱਥੋਂ ਦੀ ਜਿਹੜੀ ਸੜਕ ਦੇ ਹਾਲਾਤ ਵੀ ਦਿਖਾਵਾਂਗੇ ਔਰ ਪਲ ਪਲ ਦੀ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ। ਜੁੜੇ ਰਹੋ ਤੁਸੀਂ ਸਾਡੇ ਨਾਲ। ਮੈਂ ਹਰਪੰਚ ਸਿੰਘ ਮਹਿਰੋਕ 24 Punjab News ਤੋਂ ਤੁਹਾਨੂੰ ਇਸ ਵਕਤ ਦੀ ਰਿਪੋਰਟ ਦਿਖਾ ਰਿਹਾ ਹਾਂ। ਹੋਰ ਵੀ ਤੁਹਾਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਇਸ ਬੈਕਵਰਡ ਏਰੀਏ ਦੀਆਂ ਰਿਪੋਰਟਾਂ ਤੁਹਾਨੂੰ ਜਿਹੜੀਆਂ ਕਿ ਸਮੇਂ-ਸਮੇਂ ਤੇ ਅਸੀਂ ਖਬਰਾਂ ਦਿਖਾਉਂਦੇ ਰਹਾਂਗੇ।
तो सड़क पर जनानी चार पांच अस्पताल में पड़ी, जाकर देख लो।
ਤੁਸੀਂ ਜੁੜੇ ਰਹੋ ਸਾਡੇ ਨਾਲ।
माँ मेरे सोली है, हमारा चिचरला पिंड दूर है, माँ मैं उत्थे तो आ रही हूँ, ਐਨੀ ਦੂਰ ਆਏ सांप सिंडे का दिहाड़ी तो जो मारी।
ਕੀ ਲੱਗਦਾ ਤੁਹਾਨੂੰ ਇਹ ਖੱਡਿਆਂ ਕਰਕੇ ਜਿਹੜੇ ਹਾਦਸੇ ਹੁੰਦੇ ਆ?
ਖੱਡਾ ਕਰਕੇ गिर गया, चोट लग गई ट्राली में।
ਕਿੰਨੇ ਜਣੇ ਸੀਗੇ ਟਰਾਲੀ ਦੇ ਵਿੱਚ, ਕਿੰਨੇ ਜਣੇ ਬੈਠੇ ਸੀ ਤੁਸੀਂ ਔਰ ਕਿਸ ਤਰ੍ਹਾਂ ਖੱਡਿਆਂ ਦੇ ਵਿੱਚ ਇਹ ਡਿੱਗੀ ਟਰਾਲੀ ਦੇ ਥੱਲੇ?
60-70 बंदे थे। हाँ, चार पांच का चोट लगी, सिर पट्टा पड़ा। 350 दिहाड़ी नहीं बनती, सड़क पर का सिर पड़वा का घर पक जा। छोटे छोटे बच्चे हैं, दो कुड़ी है उसका बेचारी का अस्पताल में पड़ी है, के बरा बचेगी कि मरेगी मरी वा। हैं? वोट लेकर अपना घर बैठेगा, हमारी जिंदगी खराब होगी।
ਇਹ ਸੜਕ ਜਿਹੜੀ ਕਿ ਪਾਤੜਾਂ ਤੋਂ
ਪਾਤੜਾਂ ਤੋਂ ਰਸੋਲੀ।
ਜਿਹੜੀ ਇੱਧਰ ਲਾਣੇ ਨੂੰ ਜਾਣ ਵਾਲੀ ਔਰ ਉਸ ਤੋਂ ਇਲਾਵਾ ਜਿਹੜੀ ਹਰਿਆਣੇ 'ਚ ਚੀਕਾ ਕੈਥਲ ਨੂੰ ਜੋੜਨ ਵਾਲੀ ਇਹ ਸੜਕ ਦਾ ਹਾਲਾਤ ਜਿਹੜੇ ਕਿ ਕਾਫੀ ਡਾਵਾਂਡੋਲ ਨੇ। ਇਸ ਸੜਕ ਦੇ ਵਿੱਚ ਵੱਡੇ ਵੱਡੇ ਖੱਡੇ ਪਏ ਹੋਏ ਨੇ ਔਰ ਦੇਖਣਾ ਹੋਵੇਗਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਸੜਕਾਂ ਵੱਲ ਸਰਕਾਰ ਧਿਆਨ ਦਊਗੀ ਜਾਂ ਇਹ ਇੱਥੋਂ ਦੇ ਜਿਹੜੇ ਪਛੜੇ।
ਹੋਏ ਲੋਕ ਐਸੇ ਤਰ੍ਹਾਂ ਹੀ ਭਟਕਦੇ ਰਹਿਣਗੇ, ਕਿਉਂਕਿ ਦੇਖਣ ਵਾਲੀ ਗੱਲ ਹੈ ਕਿ ਇੱਥੇ ਜਿਹੜੀਆਂ ਸੜਕਾਂ ਵੱਲ ਸ਼ਾਇਦ ਹੋ ਸਕਦਾ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਜਾਂ ਸਰਕਾਰ ਦੇ ਨੁਮਾਇੰਦੇ ਨੂੰ ਇੱਧਰ ਆਉਣ ਦੀ ਲੋੜ ਨਾ ਹੋਈ ਹੋਵੇ, ਨਾ ਧਿਆਨ ਦਿੱਤਾ ਹੋਵੇ, ਪਰ ਇਹ ਜਿਹੜੇ ਲੋਕ ਹੈ, ਇੱਥੋਂ ਦੇ ਵਸਨੀਕ ਹੈ, ਇਹ ਵੋਟਾਂ ਵੇਲੇ ਤਾਂ ਇਹ ਕਹਿੰਦੇ ਵੀ ਸਾਡੇ ਕੋਲ ਹਰ ਇੱਕ ਤਰ੍ਹਾਂ ਦੇ ਵਾਅਦੇ ਕਰਕੇ ਆਉਂਦੇ ਆ ਜਿਹੜੇ ਵੀ ਲੀਡਰ ਬਣਦੇ ਆ, ਪਰ ਮੁੜ ਕੇ ਇੱਥੇ ਸ਼ਕਲ ਨਹੀਂ ਦਿਖਾਉਂਦੇ। ਸਾਨੂੰ ਹਰ ਵਕਤ ਐਸੇ ਤਰ੍ਹਾਂ ਹੀ ਇਹਨਾਂ ਸੜਕਾਂ ਦੇ ਉੱਤੇ ਧੱਕੇ ਖਾਣੇ ਪੈਂਦੇ ਨੇ। ਜੇਕਰ ਕੋਈ ਮਰੀਜ਼ ਹੋਵੇ ਜਾਂ ਕੋਈ ਘਰ ਦੇ ਵਿੱਚ ਬਿਮਾਰ ਹੋਵੇ, ਕਿਸੇ ਤਰ੍ਹਾਂ ਦੀ ਸਮੱਸਿਆ ਆ ਜਾਵੇ, ਤਾਂ ਇਹਨਾਂ ਵਾਸਤੇ ਇੱਕ ਉਹ ਬੜੀ ਵੱਡੀ ਸਮੱਸਿਆ ਬਣੀ ਰਹਿੰਦੀ ਹੈ। ਪਰ ਦੇਖਣ ਵਾਲੀ ਗੱਲ ਹੈ ਕਿ ਸਰਕਾਰ ਵੱਲੋਂ ਇਸ ਵੱਲ ਧਿਆਨ ਦੇ ਕੇ ਕੋਈ ਇਹਨਾਂ ਦਾ ਹੱਲ ਕੀਤਾ ਜਾਵੇਗਾ ਜਾਂ ਇਹ ਲੋਕ ਐਸੇ ਤਰ੍ਹਾਂ ਹੀ ਇੱਥੇ ਵਿਲਕਦੇ ਰਹਿਣਗੇ।